ਮੰਗਰ ਮਾਹਿ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਹ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਹ। ਮੰਘਰ ਮਾਹਿ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਹ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀਆਹ। ਤਨ ਮਨ ਮੌਲਿਆ ਰਾਮ ਸਿਉ, ਸੰਗ ਸਾਧ ਸਹੇਲੜੀਆਹ। ਸਾਧ ਜਨਾ ਤੇ ਬਾਹਰੀ, ਸੇ ਰਹਿਨ ਇਕੇਲੜੀਆਹ। ਤਿਨ ਦੁਖ ਨਾ ਕਬਹੂ ਉਤਰੈ, ਸੇ ਜਮ ਕੈ ਵਸ ਪੜੀਆਹ। ਜਿਨੀ ਰਾਵਿਆ ਪ੍ਰਭ ਆਪਣਾ, ਸੇ ਦਿਸਨ ਨਿਤ ਖੜੀਆਹ। ਰਤਨ ਜਵੇਹਰ ਲਾਲ ਹਰ, ਕੰਠ ਤਿਨਾ ਜੜੀਆਹ। ਨਾਨਕ ਬਾਂਛੈ ਧੂੜ ਤਿਨ, ਪ੍ਰਭ ਸਰਣੀ ਦਰ ਪੜੀਆਹ। ਮੰਘਰ ਪ੍ਰਭ ਆਰਾਧਣਾ, ਬਹੁੜ ਨਾ ਜਨਮੜੀਆਹ। ਮੰਘਰ ਪ੍ਰਭ ਆਰਾਧਣਾ, ਬਹੁੜ ਨਾ ਜਨਮੜੀਆਹ। ਮੱਘਰ ਦਾ ਮਹੀਨਾ, ਦਿਨ ਐਤਵਾਰ, ਆਰੰਭਤਾ ਹੋਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਸੁਖ ਸ਼ਾਂਤੀ ਨਾਲ ਮਹੀਨਾ ਬਤੀਤ ਕਰਨ, ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ, ਸਰੀਰਾਂ ਦੀਆਂ ਚੜ੍ਹਦੀਆਂ ਕਲਾ ਰੱਖਣ, ਤੰਦਰੁਸਤੀਆਂ ਰੱਖਣ, ਕਿਰਤ ਕਮਾਈਆਂ ਵਿੱਚ ਵਾਧੇ ਕਰਨ। ਸੋ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਮੱਘਰ ਦੇ ਮਹੀਨੇ ਦੁਆਰਾ ਉਪਦੇਸ਼ ਬਖਸ਼ਿਸ਼ ਕਰਦੇ ਹਨ। ਮੰਗਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜੀਆਹ।
ਉਹ ਖੁਸ਼ ਨਸੀਬ ਜੀਵ ਆਤਮਾਵਾਂ ਨੇ ਜੋ ਆਪਣੇ ਮਾਲਕ ਪ੍ਰਭੂ ਦੇ ਕੋਲ ਬੈਠ ਜਾਂਦੀਆਂ ਨੇ, ਭਾਵ ਕਿ ਪਰਮਾਤਮਾ ਦਾ ਮਿਲਾਪ ਪ੍ਰਾਪਤ ਕਰ ਲੈਂਦੀਆਂ ਨੇ। ਉਹ ਆਤਮਾਵਾਂ ਫਿਰ ਸ਼ੋਭਾ ਪਾਉਂਦੀਆਂ, ਸੁੰਦਰ ਲੱਗਦੀਆਂ ਨੇ। ਮੰਗਰ ਮਾਹੇ ਸੁਹੰਦੀਆਂ, ਸੁੰਦਰ ਲੱਗਦੀਆਂ ਨੇ, ਸ਼ੋਭਾ ਪਾਉਂਦੀਆਂ ਨੇ। ਹਰ ਪਿਰ ਸੰਗ ਬੈਠੜੀਆ, ਜਿਹੜੀਆਂ ਪਰਮਾਤਮਾ ਦਾ ਮਿਲਾਪ ਹਾਸਲ ਕਰ ਲੈਂਦੀਆਂ ਨੇ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆ ਹੈ। ਜਿਨ੍ਹਾਂ ਨੇ ਪਰਮਾਤਮਾ ਦਾ ਮਿਲਾਪ ਹਾਸਲ ਕੀਤਾ, ਉਹਨਾਂ ਦੀ ਸੋਭਾ, ਉਹਨਾਂ ਦੀ ਵਡਿਆਈ ਬੜੀ ਹੈ, ਕਥਨ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਆਤਮਾਵਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹਰੀ ਦੇ ਵਿੱਚ ਮਿਲ ਕੇ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹਰੀ ਦਾ ਹੀ ਰੂਪ ਹੋ ਜਾਂਦੀਆਂ। ਤੇ ਜਿਸ ਤਰ੍ਹਾਂ ਪਰਮਾਤਮਾ ਦੇ ਗੁਣ ਬਹੁਤੇ ਨੇ, ਸਾਡੀ ਜੀਭ ਇੱਕ ਹੈ, ਗਾ ਕਰਕੇ ਨਹੀਂ ਦੱਸੇ ਜਾ ਸਕਦੇ, ਇੱਦਾਂ ਉਹਨਾਂ ਜੀਵਾਂ ਦੀ ਸੋਭਾ ਜਿਹੜੀ ਹੈ ਉਹ ਗਿਣਤੀ ਵਿੱਚ ਨਹੀਂ ਆਉਂਦੀ, ਜੋ ਪਰਮਾਤਮਾ ਦਾ ਮਿਲਾਪ ਹਾਸਲ ਕਰਕੇ ਪਰਮਾਤਮਾ ਦੇ ਵਿੱਚ ਹੀ ਲੀਨ ਹੋ ਜਾਂਦੇ ਨੇ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆ ਹੈ। ਉਹਨਾਂ ਵੱਡਿਆਂ ਭਾਗਾਂ ਵਾਲਿਆਂ ਦਾ ਸਾਧੂ ਮਹਾਂਪੁਰਖਾਂ ਦੀ ਸੰਗਤ ਕਰਕੇ ਸੰਗ ਸਾਧ ਸਹੇਲੜੀਆ, ਉਹਨਾਂ ਦੀ ਸੰਗਤ ਕਰਦੇ ਨੇ ਸੰਤਾਂ ਦੀ, ਸਾਧੂਆਂ ਦੀ। ਸੰਗਤ ਦਾ ਅਸਰ ਇਹ ਹੁੰਦਾ ਹੈ ਕਿ ਤਨ ਤੇ ਮਨ ਮੌਲਿਆ ਜਾਂਦਾ, ਹਰਿਆ ਭਰਿਆ ਹੋ ਜਾਂਦਾ, ਕਿਉਂਕਿ ਪਰਮੇਸ਼ਰ ਦੇ ਰੰਗ ਦੇ ਵਿੱਚ ਰੰਗਿਆ ਜਾਂਦਾ ਹੈ। ਕਿਹਨਾਂ ਦਾ? ਜਿਹੜੇ ਸਾਧ ਸੰਗਤ ਕਰਦੇ ਨੇ। ਸੋ ਸਤਿਗੁਰੂ ਜੀ ਫਰਮਾਉਂਦੇ ਨੇ, ਇੱਕ ਉਹ ਨੇ ਜਿਹੜੇ ਸੰਗਤ ਕਰਕੇ ਆਪਣਾ ਤਨ ਮਨ ਹਰਿਆ ਭਰਿਆ ਕਰ ਲੈਂਦੇ ਨੇ। ਇੱਕ ਉਹ ਨੇ ਜਿਨ੍ਹਾਂ ਨੇ ਕਦੇ ਗੁਰੂ ਦੀ ਵਿਚਾਰ ਨਹੀਂ ਸੁਣੀ, ਸੰਗਤ ਨਹੀਂ ਕੀਤੀ, ਸਾਧ ਸੰਗਤ ਤੋਂ ਦੂਰ ਰਹੇ। ਸੋ ਸਤਿਗੁਰੂ ਜੀ ਉਹਨਾਂ ਦਾ ਵੀ ਹਵਾਲਾ ਦੇ ਰਹੇ ਨੇ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਇਕੇਲੜੀਆ ਹੈ। ਜਿਹੜੀਆਂ ਜੀਵ ਆਤਮਾਵਾਂ ਸਤ ਸੰਗਤ ਕਰਨ ਤੋਂ ਵਾਂਝੀਆਂ ਰਹਿ ਗਈਆਂ, ਜਿਨ੍ਹਾਂ ਨੇ ਸਤ ਸੰਗਤ ਨਹੀਂ ਕੀਤੀ, ਵਾਂਝੀਆਂ ਰਹਿ ਗਈਆਂ, ਉਹਨਾਂ ਦਾ ਤਨ ਤੇ ਮਨ ਉਹ ਨਹੀਂ ਮੌਲਿਆ ਗਿਆ, ਉਹ ਨਹੀਂ ਰੰਗਿਆ ਗਿਆ, ਉਹ ਨਹੀਂ ਹਰਿਆ ਹੋਇਆ। ਹੋਇਆ ਕੀ, ਸਿੱਟਾ ਇਹ ਨਿਕਲਿਆ ਕਿ ਜਦੋਂ ਤਨ ਮਨ ਮੌਲਿਆ ਨਹੀਂ, ਰੰਗਿਆ ਨਹੀਂ ਗਿਆ ਤੇ ਪਰਮੇਸ਼ਰ ਦੇ ਮਿਲਾਪ ਤੋਂ ਵਾਂਝੀਆਂ ਰਹਿ ਗਈਆਂ, ਇਕੱਲੀਆਂ ਰਹਿ ਗਈਆਂ। ਜਿੱਦਾਂ ਸੰਸਾਰ ਤੇ ਆਏ ਉਦਾਂ ਹੀ ਚਲ ਗਏ, ਪਰਮੇਸ਼ਰ ਨਾਲ ਮਿਲਾਪ ਨਹੀਂ ਹੋਇਆ, ਇਕੱਲੇ ਹੀ ਰਹਿ ਗਏ। ਤਾਂ ਜਿਸ ਤਰ੍ਹਾਂ ਤਿਲਾਂ ਦਾ ਬੂਟਾ ਖੇਤ ਦੇ ਵਿੱਚ ਜਦੋਂ ਉਹਦੇ ਅੰਦਰਲੇ ਦਾਣੇ ਸੜ ਜਾਂਦੇ ਨੇ ਨਾ ਅਸਮਾਨੀ ਬਿਜਲੀ ਪੈਣ ਦੇ ਕਰਕੇ, ਸੋ ਫਿਰ ਉਸ ਮਾਲਕ ਨੇ ਜਿਹਨੇ ਤਿਲਾਂ ਦੀ ਖੇਤੀ ਬੀਜੀ ਹੁੰਦੀ ਹੈ, ਉਹਨਾਂ ਤਿਲਾਂ ਨੂੰ ਐਵੇਂ ਹੀ ਛੱਡ ਦਿੰਦਾ, ਕਿਉਂਕਿ ਉਹ ਫਿਰ ਕਿਸੇ ਕੰਮ ਜੋਗੇ ਨਹੀਂ ਰਹਿੰਦੇ, ਕਿਉਂਕਿ ਜਿਹੜੇ ਦਾਣੇ ਵਿੱਚ ਪੈਣੇ ਸੀ ਉਹ ਸੜ ਚੁੱਕੇ ਨੇ। ਫਿਰ ਉਹ ਖੇਤ ਉੱਜੜ ਜਾਂਦਾ ਹੈ, ਉਹਦੇ ਕਈ ਖਸਮ ਬਣਦੇ ਨੇ, ਭਾਵ ਕਈ ਮਾਲਕ ਬਣਦੇ ਨੇ, ਕੋਈ ਥੋੜ੍ਹੇ ਲੈ ਗਿਆ, ਕੋਈ ਬਹੁਤੇ ਲੈ ਗਿਆ, ਉੱਜੜ ਗਏ। ਛੁੱਟੇ ਤਿਲ ਬੁਆੜ ਜਿਉ ਸੁੰਞੇ ਅੰਦਰ ਖੇਤ, ਕਿਉਂਕਿ ਮਾਲਕ ਦਾ ਹੱਥ ਚੁੱਕਿਆ ਗਿਆ, ਉਹ ਇਕੱਲੇ ਰਹਿ ਗਏ। ਇੱਦਾਂ ਜਿਨ੍ਹਾਂ ਨੇ ਪਰਮਾਤਮਾ ਦਾ ਮਿਲਾਪ ਹਾਸਲ ਨਹੀਂ ਕੀਤਾ, ਉਹ ਉਹਨਾਂ ਤਿਲਾਂ ਵਾਂਗ ਇਕੱਲੇ ਰਹਿ ਗਏ। ਉਹਨਾਂ ਦੀ ਕੋਈ ਸਾਰ ਨਹੀਂ ਲੈਂਦਾ ਜਿਹੜੇ ਸਾਧ ਸੰਗਤ ਦੇ ਵਿੱਚ ਜਾ ਕੇ ਪਰਮੇਸ਼ਰ ਦਾ ਮਿਲਾਪ ਹਾਸਲ ਨਹੀਂ ਕਰਦੇ। ਉਹ ਫਿਰ ਇਕੱਲੇ ਰਹਿਣ ਕਰਕੇ ਸੰਸਾਰ ਦੇ ਵਿੱਚ ਜਿੰਨੇ ਮਰਜ਼ੀ ਯਤਨ ਕਰਨ, ਦਰ ਦਰ ਤੇ ਭਟਕਣ ਕਿ ਸਾਨੂੰ ਸੁੱਖ ਮਿਲੇ, ਪਰ ਨਹੀਂ ਮਿਲਦਾ। ਉਹਨਾਂ ਦਾ ਦੁੱਖ ਜਿਹੜਾ ਉਹ ਵੱਡਾ ਹੋ ਜਾਂਦਾ। ਵੱਡਾ ਦੁੱਖ ਕਿਹੜਾ ਹੈ? ਵਿਛੋੜੇ ਦਾ। ਤੇ ਜਦੋਂ ਵਿਛੋੜਾ ਹੀ ਪਰਮਾਤਮਾ ਦੇ ਨਾਲ ਪੈ ਗਿਆ, ਫਿਰ ਦੁੱਖ ਕਿੱਦਾਂ ਉਤਰੇ? ਇੱਥੇ ਬਸ ਨਹੀਂ, ਅੱਗੇ ਵਾਸਤੇ ਵੀ ਉਹਨਾਂ ਦਾ ਜਨਮ ਮਰਨ ਜਿਹੜਾ ਹੈ ਉਹ ਕੱਟਿਆ ਨਹੀਂ ਜਾਂਦਾ। ਮਹਾਰਾਜ ਪਾਵਨ ਬਾਣੀ ਵਿੱਚ ਦੱਸ ਰਹੇ ਅਗਲੀ ਪੰਕਤੀ ਵਿੱਚ, ਤਿਨ ਦੁੱਖ ਨਾ ਕਬਹੂ ਉਤਰੈ ਸੇ ਜਮ ਕੈ ਵਸ ਪੜੀਆ। ਜਿਹੜੇ ਪਰਮੇਸ਼ਰ ਦੇ ਦੱਸੇ ਰਸਤੇ ਤੋਂ ਭੁੱਲ ਗਏ, ਉਹ ਸੰਸਾਰ 'ਚ ਦੁਖੀ ਜੀਵਨ ਬਤੀਤ ਕਰਦੇ ਆ, ਅੱਗੇ ਜਨਮ ਮਰਨ ਦੇ ਗੇੜ ਵਿੱਚ ਪੈਂਦੇ ਆ। ਫਿਰ ਇਸ ਸੰਸਾਰ 'ਚ ਪਰਮਾਤਮਾ ਤੋਂ ਦੂਰ ਹੋ ਕੇ ਉਹਨਾਂ ਨੇ ਚੰਗੇ ਕਰਮ ਨਹੀਂ ਕੀਤੇ, ਭੈੜੇ ਕਰਮ ਕੀਤੇ, ਜਿਨ੍ਹਾਂ ਦੀ ਬਦੌਲਤ ਉਹਨਾਂ ਕਰਮਾਂ ਦੀਆਂ ਸਜ਼ਾਵਾਂ ਉਹਨਾਂ ਨੂੰ ਭੁਗਤਣੀਆਂ ਪੈਂਦੀਆਂ, ਫਿਰ ਜਮਾਂ ਦੇ ਵੱਸ ਪਾਇਆ ਜਾਂਦਾ। ਇੱਥੇ ਵੀ ਦੁਖੀ ਤੇ ਅੱਗੇ ਵੀ ਉਹ ਦੁਖੀ, ਉਹਨਾਂ ਦਾ ਦੁੱਖ ਕਦੇ ਨਹੀਂ ਉਤਰਦਾ। ਤਾਂ ਸਤਿਗੁਰੂ ਜੀ ਫਰਮਾਉਂਦੇ ਇਸ ਤੋਂ ਉਲਟ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਨ ਨਿਤ ਖੜੀਆ। ਜਿਨ੍ਹਾਂ ਵੱਡਿਆਂ ਭਾਗਾਂ ਵਾਲਿਆਂ ਨੇ ਸਤ ਸੰਗਤ ਵਿੱਚ ਬੈਠ ਕੇ ਪਰਮੇਸ਼ਰ ਦਾ ਨਾਮ ਜਪਿਆ, ਰਾਵਿਆ ਤੋਂ ਭਾਵ ਕਿ ਜਪਿਆ, ਨਾਮ ਜਪਣ ਦੀ ਬਦੌਲਤ ਉਹਨਾਂ ਨੂੰ ਪਰਮਾਤਮਾ ਦਾ ਅਨੂਪਮ ਆਨੰਦੀ ਰੰਗ ਹਾਸਲ ਹੋਇਆ। ਉਹਨਾਂ ਨੇ ਪਰਮਾਤਮਾ ਦੇ ਪਿਆਰ ਵਾਲੇ ਰੰਗ ਨੂੰ ਮਾਣਿਆ।
ਐਸੀਆਂ ਆਤਮਾਵਾਂ ਹਮੇਸ਼ਾ ਹੀ ਪਰਮੇਸ਼ਰ ਦੇ ਅੰਗ ਸੰਗ ਰਹੀਆਂ ਰਹਿੰਦੀਆਂ ਵਾ। ਉਹਨਾਂ ਦੇ ਦਰਸ਼ਨ ਕਰਕੇ ਹੋਰ ਜਿਹੜੇ ਜਗਿਆਸੂ ਆ ਨਾ, ਉਹ ਵੀ ਮਹਿਸੂਸ ਕਰਦੇ ਆ ਕਿ ਪਰਮਾਤਮਾ ਦੇ ਇਹਨਾਂ ਦੇ ਅੰਗ ਸੰਗ ਖੜਾ ਹੈ, ਇਹਨਾਂ ਦਾ ਔਰਾ ਹੀ ਇੱਦਾਂ ਦਾ ਬਣ ਜਾਂਦਾ, ਚਿਹਰੇ ਦਾ ਪ੍ਰਭਾਵ ਇੱਦਾਂ ਦਾ ਪੈਂਦਾ, ਨੂਰ ਹੀ ਇੱਦਾਂ ਦਾ ਹੋ ਜਾਂਦਾ। ਜਿਹੜੇ ਆਪ ਰੰਗੇ ਨੇ ਉਹਨਾਂ ਵੱਲ ਵੇਖ ਕੇ ਜਗਿਆਸੂ ਵੀ ਆਖਦੇ ਕਿ ਇਹਨਾਂ ਦੇ ਪਰਮੇਸ਼ਰ ਤੇ ਅੰਗ ਸੰਗ ਆ, ਕੋਲ ਖੜਿਆ ਹਰ ਵੇਲੇ, ਸੇ ਦਿਸਣ ਨਿਤ ਖੜੀਆ, ਪਰਮੇਸ਼ਰ ਦੇ ਕੋਲ ਖੜੋਤੇ ਦਿਸਦੇ ਹਰ ਵੇਲੇ। ਤਾਂ ਉਹਨਾਂ ਦੇ ਦਰਸ਼ਨਾਂ ਦੇ ਵਿੱਚੋਂ ਪਰਮਾਤਮਾ ਦੇ ਦਰਸ਼ਨ ਦੇ ਝਲਕਾਰੇ ਜਿਹੜੇ ਉਹ ਪ੍ਰਤੀਤ ਹੁੰਦੇ ਆ ਕਿ ਪਰਮੇਸ਼ਰ ਦੇ ਦਰਸ਼ਨ ਹੋ ਗਏ ਭਾਈ, ਕਿਸੇ ਚੰਗੇ ਸਿਆਣੇ ਸਾਧੂ ਦੇ ਦਰਸ਼ਨ ਹੋ ਗਏ। ਤੇ ਰਤਨ ਜਵੇਹਰ ਲਾਲ ਹਰ ਕੰਠ ਤਿੰਨਾ ਜੜੀਆ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜੋ ਸੰਸਾਰ ਦੇ ਹਰੇਕ ਰਤਨ ਜਵਾਹਰ ਲਾਲਾਂ ਤੋਂ ਵੀ ਕੀਮਤੀ ਹੈ, ਉਹ ਨਾਮ ਹਮੇਸ਼ਾ ਉਹਨਾਂ ਦੇ ਕੰਠ ਗਲੇ ਵਿੱਚ ਜੜਿਆ ਹੁੰਦਾ। ਗਲੇ ਵਿੱਚ ਆਪਾਂ ਆਖੀਏ ਦਿਸਦਾ ਨਹੀਂ, ਨਹੀਂ ਭਾਈ ਦਿਸਦਾ ਨਹੀਂ, ਹਰ ਵੇਲੇ ਨਾਮ ਜਪਦੇ ਰਹਿੰਦੇ, ਅੰਦਰ ਚੱਲਦਾ ਰਹਿੰਦਾ। ਉਹ ਕੰਠ ਦੇ ਵਿੱਚੋਂ ਹੋਰ ਕੋਈ ਨਿੰਦਿਆ ਚੁਗਲੀ ਵਾਲੀ ਗੱਲ ਨਹੀਂ ਕਰਦੇ, ਗਲੇ ਚੋਂ ਜੇ ਆਵਾਜ਼ ਆਉਂਦੀ ਆ ਤੇ ਸਤਨਾਮ ਸ੍ਰੀ ਵਾਹਿਗੁਰੂ ਪਰਮੇਸ਼ਰ ਦਾ ਨਾਮ ਜਪਦੇ ਰਹਿੰਦੇ। ਉਹਨਾਂ ਦੇ ਗਲੇ ਵਿੱਚ ਹਰ ਵੇਲੇ ਇਹ ਕੀਮਤੀ ਹੀਰੇ ਮੋਤੀ ਰਤਨਾਂ ਤੋਂ ਕੀਮਤੀ ਨਾਮ ਜਿਹੜਾ ਉਹ ਜੜਿਆ ਹੁੰਦਾ ਹੈ। ਤਾਂ ਸਤਿਗੁਰੂ ਜੀ ਬੇਨਤੀਆਂ ਕਰਦੇ ਨੇ ਕਿ ਇੱਦਾਂ ਦੇ ਕਿਤੇ ਸਾਧੂਆਂ ਦੀ ਸਾਨੂੰ ਵੀ ਧੂੜੀ ਮਿਲ ਜਾਵੇ। ਨਾਨਕ ਬਾਂਛੈ ਧੂੜ ਤਿੰਨ ਪ੍ਰਭ ਸਰਣੀ ਦਰ ਪੜੀਆਹ। ਹੇ ਪਰਮਾਤਮਾ, ਮੇਰੀ ਤੇਰੇ ਚਰਨਾਂ ਵਿੱਚ ਇਹ ਅਰਦਾਸ ਆ ਕਿ ਤੁਹਾਡੇ ਵਿੱਚ ਜਿਨ੍ਹਾਂ ਨੇ ਲੀਨਤਾ ਪ੍ਰਾਪਤ ਕੀਤੀ ਆ, ਜਿਹੜਾ ਹਮੇਸ਼ਾ ਤੁਹਾਡਾ ਹੀ ਨਾਮ ਜਪਦੇ ਆ, ਉਹਨਾਂ ਦੀ ਚਰਨ ਸ਼ਰਨ, ਜਿਹੜੇ ਤੁਹਾਡੀ ਚਰਨ ਸ਼ਰਨ ਦੇ ਵਿੱਚ ਰਹਿੰਦੇ ਆ, ਨਿਮਰਤਾ ਦੇ ਵਿੱਚ ਜੀਵਨ ਬਤੀਤ ਕਰਦੇ ਆ, ਮਹਾਰਾਜ ਕਿਰਪਾ ਕਰੋ ਕਿ ਉਹਨਾਂ ਦੀ ਚਰਨ ਧੂੜੀ ਮਿਲ ਜੇ ਤੇ ਮੇਰਾ ਵੀ ਜਨਮ ਸਫਲਾ ਹੋ ਜੇ। ਇਸ ਕਰਕੇ ਮਹਾਰਾਜ ਮੱਘਰ ਦੇ ਮਹੀਨੇ ਵਿੱਚ ਅਖੀਰਲੀ ਪੰਕਤੀ ਦੇ ਵਿੱਚ ਉਪਦੇਸ਼ ਬਖਸ਼ਿਸ਼ ਕਰਦੇ ਹਨ ਕਿ ਜਨਮ ਮਰਨ ਤੋਂ ਬਚਣਾ ਤੇ ਸਾਧੂਆਂ ਦੀ ਸੰਗਤ ਕਰਕੇ ਪਰਮੇਸ਼ਰ ਨਾਲ ਜੁੜਨਾ ਪਏਗਾ। ਮੰਗਰ ਪ੍ਰਭ ਆਰਾਧਨਾ ਬਹੁੜ ਨਾ ਜਨਮੜੀਆ। ਮੱਘਰ ਦੇ ਮਹੀਨੇ ਦੁਆਰਾ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਨੇ, ਜੋ ਪਰਮਾਤਮਾ ਦੇ ਨਾਮ ਦੀ ਆਰਾਧਨਾ ਕਰਦੇ ਨੇ, ਨਾਮ ਜਪਣ ਦੀ ਬਦੌਲਤ ਉਹਨਾਂ ਦਾ ਜੰਮਣ ਮਰਨ ਦਾ ਗੇੜ, ਆਵਾਗਮਨ ਦੇ ਚੱਕਰ ਵਿੱਚ ਜਿਹੜਾ ਜੀਵ ਪੈ ਕੇ ਜਨਮ ਮਰਨ ਦੇ ਗੇੜ 'ਚ ਪੈਂਦਾ ਨਾ, ਉਹ ਖਤਮ ਹੋ ਜਾਂਦਾ। ਮਹਾਰਾਜ ਕਿਰਪਾ ਕਰਨ ਇਹ ਉਪਦੇਸ਼ ਮੱਘਰ ਦੇ ਮਹੀਨੇ ਰਾਹੀਂ ਗੁਰੂ ਸਾਹਿਬ ਜੀ ਬਖਸ਼ਿਸ਼ ਕਰ ਰਹੇ ਨੇ। ਸੋ ਗੁਰਮਤਿ ਵਿਚਾਰ ਕਰਦਿਆਂ, ਗੁਰਬਾਣੀ ਦੇ ਅਰਥ ਕਰਦਿਆਂ ਅਣਜਾਣ ਬੱਚੇ ਹਾਂ, ਕਈ ਭੁੱਲਾਂ ਹੋ ਜਾਂਦੀਆਂ, ਮਹਾਰਾਜ ਬਖਸ਼ ਲੈਣ, ਆਪ ਜੀ ਬਖਸ਼ਣ ਯੋਗ ਹੋਏ ਬਖਸ਼ ਲੈਣਾ। ਸੋ ਵੀਡੀਓ ਨੂੰ ਜਰੂਰ ਲਾਈਕ ਸ਼ੇਅਰ ਕਰਿਆ ਕਰੋ। ਜਿਨ੍ਹਾਂ ਗੁਰਮੁਖਾਂ ਨੇ ਅਜੇ ਤੱਕ ਸਾਡਾ YouTube channel Bhai Manjit Singh ji Sadhpur wale subscribe ਨਹੀਂ ਕੀਤਾ, ਜਰੂਰ ਕਰੋ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਹੋਰ ਵੀਡੀਓ ਆਪ ਜੀ ਤੱਕ ਜਲਦੀ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨ, ਮਹਾਰਾਜ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ। ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।